ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਨਾਨ। ਤੇ ਨਾਨ ਬਣਾਉਣ ਵਾਸਤੇ ਆਪਾਂ ਇਹ ਆਲੂ ਉਬਾਲ ਕੇ ਲਏ ਆ ਤੇ ਇਹ ਗੰਢੇ ਬਰੀਕ ਬਰੀਕ ਕੱਟ ਲਏ ਆ, ਇਹ ਹਰੀ ਮਿਰਚ ਕੱਟ ਲਈ ਆ, ਨਾਲ ਆਪਾਂ ਕੱਟਿਆ ਧਨੀਆ ਤੇ ਨਾਲ ਅਦਰਕ ਕੱਟ ਲਿਆ ਤੇ ਇੱਕ ਕੱਪ ਆਪਾਂ ਦਹੀਂ ਲਿਆ ਵਾ ਤੇ ਇੱਕ ਕੱਪ ਆਪਾਂ ਮੈਦਾ ਲਿਆ ਵਾ। ਮੈਦੇ ਨੂੰ ਆਪਾਂ ਗੁੰਨ ਲੈਨੇ ਆ, ਇਹਦਾ ਡੋ ਬਣਾ ਲੈਨੇ ਆ। ਇੱਕ ਕਿ ਆਪਾਂ ਜਵੈਣ ਪਾ ਲਾਂਗੇ ਇਹਦੇ ਵਿੱਚ ਮਲ ਕੇ। ਜਿੰਨਾ ਕੁ ਸਵਾਦ ਅਨੁਸਾਰ ਆਪਾਂ ਲੂਣ ਪਾ ਲਾਂਗੇ, ਜਿੰਨਾ ਕੁ ਆਪਾਂ ਰਿਫਾਈਂਡ ਪਾ ਲੈਨੇ ਆ। ਰਿਫਾਈਂਡ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਮਲ ਲਾਂਗੇ। ਇਹ ਦਹੀਂ ਪਾ ਲਾਂਗੇ ਆਪਾਂ। ਹੋਰ ਆਪਾਂ ਕੁਛ ਨਹੀਂ ਪਾ ਰਹੇ, ਨਾ ਮਿੱਠਾ ਸੋਡਾ, ਨਾ ਬੇਕਿੰਗ ਪਾਊਡਰ, ਕੁਛ ਨਹੀਂ ਪਾਵਾਂਗੇ ਆਪਾਂ। ਇਸੇ ਤਰ੍ਹਾਂ ਹੀ ਥੋੜਾ ਜਿਹਾ ਗਰਮ ਪਾਣੀ ਕੋਸਾ ਪਾ ਕੇ ਤੇ ਆਟਾ ਗੁੰਨ ਲੈਂਦੇ ਜੀ। ਆਟਾ ਆਪਾਂ ਗੁੰਨ ਲਿਆ ਵਾ। ਇਸ ਤਰ੍ਹਾਂ ਦਾ ਆਪਾਂ ਨੂੰ ਆਟਾ ਨਾਰਮਲ ਚਾਹੀਦਾ ਵਾ, ਜਿਵੇਂ ਆਪਾਂ ਰੋਟੀ ਬਣਾਉਂਦੇ ਆ ਇਸ ਤਰ੍ਹਾਂ ਦਾ ਹੀ ਚਾਹੀਦਾ, ਬਹੁਤਾ ਸਖਤ ਵੀ ਨਹੀਂ, ਨਰਮ ਵੀ ਨਹੀਂ ਚਾਹੀਦਾ। ਇਹਨੂੰ ਆਪਾਂ ਹੁਣ ਰੱਖ ਦਿੰਨੇ ਆ, ਥੋੜਾ ਚਿਰ ਰੈਸਟ ਤੇ ਰੱਖ ਦਾਂਗੇ। ਫਿਰ ਆਪਾਂ ਆਲੂਆਂ ਨੂੰ ਮੈਸ਼ ਕਰ ਲੈਨੇ, ਸਟਫਿੰਗ ਤਿਆਰ ਕਰ ਲੈਨੇ ਕੁਲਚਿਆਂ ਦੀ। ਬੋਲ ਚ ਪਾ ਲਾਂਗੇ ਆਲੂ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲੈਨੇ। ਆਲੂ ਆਪਾਂ ਮੈਸ਼ ਕਰ ਲਿਆ ਤੇ ਇਹ ਆਪਾਂ ਪਾ ਲੈਨੇ ਆ ਗੰਢੇ ਜਿਹੜੇ ਆਪਾਂ ਬਰੀਕ ਬਰੀਕ ਕੱਟ ਕੇ ਲਏ ਆ। ਆਪਾਂ ਹਰੀ ਮਿਰਚ ਪਾਵਾਂਗੇ, ਆਪਾਂ ਅਦਰਕ ਬਰੀਕ ਬਰੀਕ ਕੱਟ ਕੇ ਲਿਆ ਆਪਾਂ ਪਾਵਾਂਗੇ, ਆਪਾਂ ਹਰਾ ਧਨੀਆ। ਹੁਣ ਆਪਾਂ ਲੂਣ ਆਪਾਂ ਘੱਟ ਹੀ ਪਾਵਾਂਗੇ, ਅੱਗੇ ਆਪਾਂ ਆਟੇ 'ਚ ਵੀ ਲੂਣ ਪਾਇਆ। ਨਹੀਂ ਕਿ ਆਪਾਂ ਚਿੱਲੀ ਫਲੇਕਸ ਪਾ ਪਾ ਦਿੰਨੇ ਆ, ਥੋੜਾ ਜਿਹਾ ਜੀਰਾ ਪਾ ਲਾਂਗੇ, ਥੋੜਾ ਜਿਹਾ ਗਰਮ ਮਸਾਲਾ ਪਾ ਲਾਂਗੇ। ਫਿਰ ਮੈਸ਼ ਕਰ ਲਾਂਗੇ ਇੱਕ ਵਾਰੀ ਆਲੂਆਂ ਨੂੰ ਆਪਾਂ। ਸਟਫਿੰਗ ਇਹ ਆਪਣੀ ਤਿਆਰ ਆ। ਆਟਾ ਆਪਣਾ ਸੈੱਟ ਹੋ ਗਿਆ ਤੇ ਇਹਦੀਆਂ ਆਪਾਂ ਬਣਾ ਲਾਂਗੇ ਲੋਈਆਂ। ਆਪਾਂ ਸਾਰੀਆਂ ਲੋਈਆਂ ਕਰ ਲਈਆਂ ਵਾ, ਪੇੜੇ ਬਣਾ ਕੇ ਰੱਖ ਲਏ ਆ। ਹੁਣ ਆਪਾਂ ਥੋੜਾ ਜਿਹਾ ਵੇਲ ਲਾਂਗੇ, ਫਿਰ ਇਹਦੇ ਵਿੱਚ ਸਟਫਿੰਗ ਭਰਾਂਗੇ। ਇਸ ਤਰ੍ਹਾਂ ਲੰਬੇ ਜਿਹੇ ਸ਼ੇਪ ਦੇ ਵਿੱਚ ਆਪਾਂ ਵੇਲਣਾ ਇਹਨੂੰ। ਵਿੱਚ ਆਪਾਂ ਪਾ ਲੈਨੇ ਆ ਮਟੀਰੀਅਲ।
ਆ ਵੇਖੋ, ਆਪਾਂ ਇਸ ਤਰ੍ਹਾਂ ਤੰਦੂਰ ਦਾ ਕੰਮ ਕੁੱਕਰ ਤੋਂ ਲਵਾਂਗੇ। ਆਪਾਂ ਇਹਦੇ ਵਿੱਚ ਇੱਕ ਕੁਲਚਾ ਲਾਇਆ ਵਾ, ਆਪਾਂ ਇਸੇ ਤਰ੍ਹਾਂ ਹੀ ਸਾਰੇ ਕੁਲਚੇ ਪਕਾਵਾਂਗੇ। ਵੈਸੇ ਤੇ ਆਪਣੇ ਕੋਲ ਤੰਦੂਰ ਵੀ ਹੈਗਾ ਵਾ, ਆਪਾਂ ਤੰਦੂਰ ਤੇ ਕੁਲਚੇ ਲਾ ਕੇ ਆਪਾਂ ਅੱਗੇ ਵੀਡੀਓ 'ਚ ਪਾਏ ਆ। ਐਤਕੀਂ ਆਪਾਂ ਟਰਾਈ ਕਰਕੇ ਵੇਖਦੇ ਆ ਕੁੱਕਰ ਦੇ ਵਿੱਚ ਕੁਲਚੇ ਬਣਦੇ ਆ ਕਿ ਨਹੀਂ। ਇੱਕ ਪੇੜਾ ਲੈ ਕੇ ਇਸ ਤਰ੍ਹਾਂ ਇਹਨੂੰ ਇਦਾਂ ਉੱਤੋਂ ਕਵਰ ਕਰ ਲਾਂਗੇ ਸਟਫਿੰਗ ਨੂੰ। ਇਸ ਤਰ੍ਹਾਂ ਆਪਾਂ ਦਬਾ ਦਬਾ ਕੇ, ਸਹਿਜੇ ਸਹਿਜੇ ਦਬਾ ਦਬਾ ਕੇ, ਦੋਨੋਂ ਪਾਸੇ ਦਬਾ ਦਬਾ ਕੇ ਬਣਾਵਾਂਗੇ ਆਪਾਂ ਕੁਲਚੇ। ਤੇ ਮੇਥੀ ਲਾ ਦਾਂਗੇ, ਵੀ ਆਪਾਂ ਘਰ ਦੀ ਸੁਕਾਈ ਹੋਈ ਮੇਥੀ ਆ। ਇਸ ਤਰ੍ਹਾਂ ਲਾ ਦਾਂਗੇ। ਇਸ ਤਰ੍ਹਾਂ ਹੀ ਆਪਾਂ ਦੂਜੇ ਕੁਲਚੇ ਵੀ ਵਿੱਚ ਲਾ ਦਿੰਨੇ ਆ। ਲਓ ਜੀ, ਆਪਾਂ ਨਾਨ ਵਿੱਚ ਲਾਤੇ ਆ ਕੁੱਕਰ ਦੇ। ਇਹਨੂੰ ਹੁਣ ਆਪਾਂ ਮੂਧਾ ਕਰ ਦਾਂਗੇ ਤੇ ਆਪਣੇ ਨਾਨ ਜਿਹੜੇ ਆ ਮੱਠੇ ਮੱਠੇ ਸੇਕ ਤੇ ਰੜਨਗੇ। ਆ ਲਓ ਜੀ, ਆਪਣੇ ਨਾਨ ਜਿਹੜੇ ਬਣ ਕੇ ਤਿਆਰ ਆ, ਆਪਾਂ ਉਹਨਾਂ ਨੂੰ ਲਾਹ ਕੇ ਦੇਖਦੇ ਆ। ਆ ਲਓ ਜੀ, ਆਪਣਾ ਜਿਹੜਾ ਕੁਲਚਾ ਤਿਆਰ ਆ, ਦੂਜਾ ਵੀ ਆਪਾਂ ਲਾ ਲਿਆ। ਆ ਲਓ ਜੀ, ਤੰਦੂਰੀ ਨਾਨ ਆਪਾਂ ਕੁੱਕਰ ਵਿੱਚ ਬਣਾ ਦਿੱਤੇ ਆ ਤੇ ਨਾਲ ਆਪਾਂ ਮਟਰ ਪਨੀਰ ਦੀ ਸਬਜ਼ੀ ਬਣਾਈ ਆ। ਜੇ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਦੱਬ ਕੇ ਕਰ ਦਿਓ। ਤੇ ਵੇਖ ਕੇ ਮੂੰਹ ਮੂੰਹ ਵਿੱਚ ਪਾਣੀ ਆਉਂਦਾ ਪਿਆ ਵਾ ਤੇ ਆਪਾਂ ਹੁਣ ਕਰਦੇ ਆ ਇਹਨਾਂ ਨੂੰ ਖਾ ਕੇ ਇੰਜੋਏ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।